ਸ਼ੇਅਰ ਮਾਰਕੀਟ ਦੇ ਵਿੱਚ Sensex 220 ਅੰਕਾਂ ਦੀ ਗਿਰਾਵਟ ਅਤੇ ਨਿਫਟੀ 50 ਅੰਕਾਂ ਦੀ ਗਿਰਾਵਟ ਦੇ ਨਾਲ ਸ਼ੁਰੂ ਹੋਇਆ ਹੈ। ਦੱਸ ਦਈਏ, 20 ਦਿਨਾਂ ਦੀ ਹੁਣ ਤੱਕ ਦੀ ਇਹ ਸਭ ਤੋਂ ਵੱਡੀ ਗਿਰਾਵਟ ਦੱਸੀ ਜਾ ਰਹੀ ਹੈ। ਸ਼ੇਅਰ ਬਾਜ਼ਾਰ ਦੇ ਵਿੱਚ, ਸ਼ੇਅਰ ਮਾਰਕੀਟ ਦੇ ਵਿੱਚ Sensex 220 ਅੰਕਾਂ ਦੀ ਗਿਰਾਵਟ ਦਰਜ ਕੀਤੀ ਗਈ। ਇਸ ਦੇ ਨਾਲ ਹੀ ਨਿਫਟੀ ਦੇ ਵਿੱਚ 50 ਅੰਕਾਂ ਦੀ ਗਿਰਾਵਟ ਵੀ ਦਰਜ ਕੀਤੀ ਗਈ ਹੈ। ਹੁਣ ਤੱਕ ਦੀ ਸਭ ਤੋਂ ਵੱਡੀ ਗਿਰਾਵਟ, ਸ਼ੇਅਰ ਬਾਜ਼ਾਰ ਜਿਸ ਤਰ੍ਹਾਂ ਖੁੱਲੇ ਤੇ ਗਿਰਾਵਟ ਦਰਜ ਕੀਤੀ ਗਈ, ਸ਼ੇਅਰ ਮਾਰਕੀਟ ਦੇ ਵਿੱਚ 220 ਅੰਕਾਂ ਦੀ ਇਹ ਗਿਰਾਵਟ। ਤੇ ਇਸ ਬਾਰੇ ਵਧੇਰੇ ਜਾਣਕਾਰੀ ਦੇਣ ਲਈ ਫੋਨ ਲਾਈਨ ਤੇ ਜੁੜ ਗਏ ਨੇ ਸਾਡੇ ਪੱਤਰਕਾਰ ਗੌਰਵ ਖੋਸਲਾ। ਗੌਰਵ, Sensex ਤੇ ਨਿਫਟੀ ਦੇ ਵਿੱਚ 20 ਦਿਨਾਂ ਦੀ ਸਭ ਤੋਂ ਵੱਡੀ ਗਿਰਾਵਟ, ਵਜ੍ਹਾ ਕੀ ਹੈ?
ਬਿਲਕੁਲ ਸ਼ਗੁਫਤਾ, ਦੇਖੋ ਜਿਸ ਤਰ੍ਹਾਂ ਲਗਾਤਾਰ ਬਾਜ਼ਾਰ ਡਿੱਗ ਰਿਹਾ, ਕੱਲ ਵੀ ਅਸੀਂ ਦੇਖਿਆ ਸੀ ਗਿਰਾਵਟ ਦਰਜ ਕੀਤੀ ਗਈ। ਅੱਜ ਵੀ ਜਦ ਬਾਜ਼ਾਰ ਦੀ ਓਪਨਿੰਗ ਹੋਈ ਤੇ ਲਗਭਗ 200 ਅੰਕਾਂ ਦੀ ਗਿਰਾਵਟ ਸੀ। ਨਿਫਟੀ 'ਚ ਵੀ 40 ਤੋਂ 50 ਅੰਕਾਂ ਦੀ ਗਿਰਾਵਟ ਨਾਲ ਕਾਰੋਬਾਰ ਹੋ ਰਿਹਾ। ਇਹਦੀ ਸਭ ਤੋਂ ਵੱਡੀ ਵਜ੍ਹਾ ਹੈ ਕਿ ਵਿਦੇਸ਼ੀ ਬਾਜ਼ਾਰ ਜਿਸ ਤਰ੍ਹਾਂ ਡਿੱਗੇ ਨੇ, ਉਹਦਾ ਸਾਫ਼ ਅਸਰ ਜਿਹੜਾ ਹੈ ਭਾਰਤੀ ਸ਼ੇਅਰ ਬਾਜ਼ਾਰ ਤੇ ਦੇਖਣ ਨੂੰ ਮਿਲਿਆ। ਤੁਸੀਂ ਦੇਖਿਆ ਰਾਤੀ ਅਮਰੀਕੀ ਬਾਜ਼ਾਰ 'ਚ ਲਗਭਗ 2% ਦੀ ਗਿਰਾਵਟ ਸੀ, ਲੇਕਿਨ ਜਦ ਅੱਜ ਏਸ਼ੀਆ ਬਾਜ਼ਾਰ ਦੀ ਸ਼ੁਰੂਆਤ ਹੋਈ ਤੇ ਗਿਰਾਵਟ ਨਾਲ ਹੋਈ, ਉਹਦਾ ਅਸਰ ਸਾਫ਼ ਤਰੀਕੇ ਨਾਲ ਭਾਰਤੀ ਸ਼ੇਅਰ ਬਾਜ਼ਾਰ 'ਚ ਦੇਖਣ ਨੂੰ ਮਿਲਿਆ। ਇਸ ਤੋਂ ਇਲਾਵਾ ਗੱਲ ਕਰਾਂ ਡਾਲਰ ਰੂਪੀ ਦੀ ਇਕੁਏਸ਼ਨ ਨਾਲ ਲਗਭਗ 22 ਪੈਸੇ ਦੀ ਸ਼ੁਰੂਆਤ ਰੂਪੀ ਦੇ ਵਿੱਚ ਹੋਈ ਗਿਰਾਵਟ ਦੇ ਨਾਲ, ਜਿਸ ਦੇ ਕਰਕੇ ਬਾਜ਼ਾਰ 'ਚ ਅੱਜ ਥੋੜੀ ਗਿਰਾਵਟ ਹੈ, ਕੱਲ ਵੀ ਗਿਰਾਵਟ ਸੀ। ਦੇਖੋ ਸਭ ਤੋਂ ਵੱਡੀ ਵਜ੍ਹਾ ਇਹ ਸੀ ਕਿ ਜਦੋਂ 25 ਜੁਲਾਈ ਨੂੰ 26,300 ਦਾ ਅੰਕੜਾ ਜਾਦੂਈ ਅੰਕੜੇ ਨੂੰ ਛੂਇਆ ਸੀ, Sensex ਨੇ ਰਿਕਾਰਡ ਪੱਧਰ ਤੇ ਪਹੁੰਚਿਆ ਸੀ। ਉਸ ਤੋਂ ਬਾਅਦ ਉਮੀਦ ਹੈ ਕੀਤੀ ਜਾ ਰਹੀ ਸੀ ਕਿ ਬਾਜ਼ਾਰ ਹੁਣ ਥੋੜੀ ਜਿਹੀ ਮੁਨਾਫਾ ਵਸੂਲੀ ਦੀ ਚਪੇਟ 'ਚ ਆਏਗਾ ਤੇ ਥੋੜੀ ਜਿਹੀ ਗਿਰਾਵਟ ਆ ਸਕਦੀ ਹੈ ਬਾਜ਼ਾਰ 'ਚ ਤੇ ਗਿਰਾਵਟ ਤੇ ਖਰੀਦਦਾਰੀ ਦਾ ਮੌਕਾ ਬਣ ਸਕਦਾ ਹੈ। ਜਾਣਕਾਰ ਇਹ ਗੱਲ ਨਾਲ ਸਹਿਮਤ ਨੇ ਕਿ ਬੇਸ਼ੱਕ ਸਰਕਾਰ ਚੰਗੇ ਕਦਮ ਚੁੱਕ ਰਹੀ ਹੈ ਅਰਥ ਵਿਵਸਥਾ ਨੂੰ ਤੇਜ਼ ਕਰਨ ਲਈ, ਉਹਦੀ ਪੱਟਰੀ ਰਫ਼ਤਾਰ ਨੂੰ ਵਧਾਉਣ ਵਾਸਤੇ ਚੰਗੇ ਕਦਮ ਚੁੱਕ ਰਹੀ ਹੈ, ਲੇਕਿਨ ਫਿਲਹਾਲ ਜਿਹੜੀ ਬਾਜ਼ਾਰ 'ਚ ਗਿਰਾਵਟ ਹੈ ਬਹੁਤ ਜ਼ਿਆਦਾ ਟਿਕਣ ਵਾਲੀ ਨਹੀਂ ਹੈ। ਆਉਣ ਵਾਲੇ ਸਮੇਂ 'ਚ ਲੱਗ ਰਿਹਾ ਕਿ ਬਾਜ਼ਾਰ ਫਿਰ ਤੋਂ ਤੇਜ਼ੀ ਦੀ ਰਫ਼ਤਾਰ ਤੇ ਬੈਠੇਗਾ।